ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦਿ ਸਚੁ ਜੋ ਗਾਤ ਸੱਚ ਹੈ ਪੀ ਸੱਚ ਨਾਨਕ ਹੋਸੀ ਇਹ ਸੱਚ ਸੋਚੈ ਸੋਚ ਨ ਹੋਵਈ ਜੇ ਸੋਚੀ ਲਖਵਾ ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵਤਾ ਭੁਖੇ ਆ ਭੁਖ ਨਾ ਤੇਰੀ ਜੇ ਪੰਨਾ ਪੁਰੀਆ ਭਾ ਸਹਸ ਸਿਆਣ ਪਲਖ ਹੋਏ ਤਾਂ ਇੱਕ ਨਾ ਚੱਲੇ ਨਾ ਕਿਵ ਸੱਚਿਆ ਰਹੀ ਐ ਕਿਵ ਕੂੜੈ ਟੁੱਟੈ ਪਾਰ ਹੁਕਮ ਰਜਾਈ ਚੱਲਣਾ ਨਾਨਕ ਲਖਿਆ ਨਾ ਹੁਕਮੀ ਹੋਵਨਾਕਾਰ ਹੁਕਮ ਨਾ ਕਹਿਆ ਜਾ ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈ ਹੈ ਇੱਕ ਨਾ ਹੁਕਮੀ ਬਕਸੀਸ ਇੱਕ ਹੁਕਮੀ ਸਦਾ ਪਵਾਈ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੇ ਜੇ 부ਜੈ ਤਾ ਹਉ ਮੈਂ ਕਹਿ ਨ ਕੋਈ ਗਾਵੇ ਕਤਾਨ ਹੋਵੇ ਕਿਸੈ ਤਾ ਗਾਵੇ ਕੋ ਤਾਤ ਜਣੈ ਨੀ ਸਾਂ ਗਾਵੇ ਕੋ ਗੁਣ ਵਡਿਆਈਆਂ ਚਾ ਗਾਵੇ ਕੋ ਵਿਦਿਆ ਵਿਖੰਪੀ ਚਾ ਗਾਵੇ ਕੋ ਸਾਜ ਕਰੇ ਤਨ ਕੇ ਗਾਵੇ ਕੋ ਜੀ ਲੈ ਫਿਰ ਦੇ ਗਾਵੇ ਕੋ Japte saidu ਕਾ ਵੇ ਕੋ ਵੇਖ ਹਾਦਰ ਹਦੂ ਕਥਨਾ ਕਥੀ ਨਾ ਆਵੇ ਤੋਟ ਕਥ ਕਥ ਕਥੀ ਕੋਟੀ ਕੋਟ ਕੋਟ ਦੇਦਾ ਦੇ ਲੈਂਦੇ ਥਕ ਪਾਹੇ ਜੁਗਾ ਚੁਗੰਤਰ ਖਾਹੀ ਖਾਏ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿਗਸੇ ਵੇ ਪਰਵਾਹੋ ਸੱਚਾ ਸਾਹਿਬ ਸੱਚ ਨਾਏ ਭਾਖਿਆ ਪਾਉ ਏ ਅਪਾਰ ਅੱਖ ਹੈ ਮੰਗੇ ਦੇ ਦੇ ਦਾਤ ਕਰੇ ਦਾਤਾ ਫੇਰ ਕ ਅੱਗੇ ਰੱਖੀ ਐ ਜਿੱਤ ਦੇ ਸਹ ਦਰਬਾਰ ਮੂੰਹੋਂ ਕ ਬੋਲਣ ਬੋਲੀਐ ਜਿੱਤ ਸੁਣ ਤਰੇ ਪਿਆ ਅੰਮ੍ਰਿਤ ਵੇਲਾ ਸਚ ਨਉ ਵੜਾਈ ਵਿਚਾਰ ਗਰਮੀ ਆਵੇ ਕਪੜਾ ਨਦਰੀ ਮੁਖ ਦੁਆ ਨਾਨਕ ਵੈ ਜਾਣੀ ਹੈ ਸਭ ਆਪੇ ਸਚਿਆਰ ਥਾਪਿਆ ਨ ਜਾਏ ਕੀਤਾ ਨ ਹੋਏ ਆਪੇ ਆਪ ਨਿਰੰਜਨ ਸੋਏ ਜਿਨ ਸੇ ਵਾ ਤਿਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਧਾਨ ਗਾਵੀਐ ਸੁਣੀਏ ਮਨ ਰਖੀਐ ਪਾਉ ਦੁਖ ਪਰ ਹਰ ਸੁਖ ਘਰ ਲੈ ਜਾਏ ਗੁਰਮੁਖ ਨਾ ਦੰਗ ਗੁਰਮੁਖ ਵੇ ਦੰਗ ਗੁਰਮੁਖ ਰਹਿ ਆਸਮਾਈ ਗੁਰਈਸਰ ਗੁਰ ਕੋ ਰਖ ਬਰਮਾ ਗੁਰ ਪਾਰਬਤੀ ਮਾ ਜੇ ਹੋ ਜਾਣਾ ਆਖਾ ਨਹੀਂ ਕਹਿਣਾ ਕਥਨ ਨਾ ਜਾ ਗੁਰਾ ਇੱਕ ਦਿਹ ਬੁਝਾਈ ਸਭਨਾ ਜੀ ਆਕਾ ਇੱਕ ਦਾਤਾ ਸੋ ਮੈਂ ਵਿਸਰ ਨ ਜਾਈ ਤੀਰਥ ਨ ਆਵਾ ਜੇ ਤਿਸ ਭਾਵਾ ਵਿਣ ਪਾਣ ਕੇ ਨਾਏ ਕਰੀ ਜੇ ਤੀ ਸਿਰਠਿ ਉਪਾਈ ਵੇਖਾ ਬਿਣ ਕਰਮਾ ਕੇ ਮਿਲੇ ਲਈ ਮਤ ਵਿਚ ਰਤਨ ਜਵਾਹਰ ਮਾਣਿਕ ਜੇ ਇਕ ਗੁਰ ਕੀ ਸਿੱਖ ਸੁਣੀ ਗੁਰਾ ਇਕ ਦਿਹ 부ਜਾਈ ਸਭਨਾ ਜੀਆ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਇ ਜੇ ਜੁਗ ਚਾਰੇ ਆਰ ਜਾ ਹੋਰ ਦਸੂਣੀ ਹੋਏ ਨਮਾ ਖੰਡਾਂ ਵਿੱਚ ਜਾਣੀ ਐ ਨਾਲ ਚੱਲੇ ਸਭ ਕੋ ਚੰਗਾ ਨੌਰ ਖਾਏ ਕੈ ਜਸ ਕੀਰਤ ਜਗ ਲੇ ਜੇ ਤਿਸ ਨਦਰ ਨ ਆਵਈ ਤਾਂ ਬਾਤ ਨ ਪੁੱਛੈ ਕੇ ਕੀਤਾ ਅੰਦਰ ਕੀਟ ਕਰ ਦੋਸ਼ੀ ਦੋਸ਼ ਤਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇਹਾ ਕੋਏ ਨ ਸਜਈ ਜੇ ਤਿਸ ਗੁਣ ਕੋਏ ਕਰੇ ਸੁਣਿਆ ਸਿਧ ਪੀਰ ਸੁਰਨਾਤ ਸੁਣਿਆ ਧਰਤ ਤਵਲ ਆਕਾਸ ਸੁਣਿਆ ਦੀਪ ਲੋਪਾਤਾ ਸੁਣਿਆ ਕੋਹੇ ਨ ਸਕੈ ਕਾ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸਰ ਪਰਮਾ ਇੰਦ ਸੁਣਿਆ ਮੁਖ ਸਲਾਹਣ ਮੰਦ ਸੁਣਿਆ ਜੋਗ ਜੁਗਤ ਤਨ ਭੇਦ ਸੁਣਿਆ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 86 ਕਾ ਇਸਨਾਨ ਸੁਣਿਆ ਪੜ ਪੜ ਪਾਵੇ ਮਾਨ ਸੁਣਿਆ ਲਾਗੇ ਸਹਿਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾ ਗੁਨਾਹ ਕੇਗਾ ਸੁਣਿਆ ਸੇਖ ਪੀਰ ਪਤਸਾ ਸੁਣਿਆ ਅੰਦੇ ਪਾਵੇ ਰਾਹੂ ਸੁਣਿਆ ਹਾਥ ਹੋਵੇ ਅਸਗਾਹੂ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹੈ ਪਿਛੇ ਪਛਤਾਏ ਕਾਗਦ ਕਲਮ ਨ ਲਿਖਣ ਹਾਰ ਮੰਨੇ ਕਾ ਬਹਿ ਕਰਨ ਵਿਚਾਰ ਐਸਾ ਨਾ ਮਨ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੈ ਸੁਰਤ ਹੋਵੇ ਮਨ ਬੁੱਧ ਮਨੈ ਸਗਲ ਪਵਣ ਕੀ ਸੁਧ ਮਨੈ ਮੁਹੇ ਝੋਟਾ ਨਾ ਖਾਏ ਮਨੈ ਜਮ ਕੈ ਸਾਥ ਨ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਮਾਰਕ ਠਾਕ ਨਾ ਪਾਏ ਮਨੈ ਪਤਸ ਪਰਗਟ ਜਾਏ ਮਨੈ ਮੱਕ ਨ ਚੱਲੇ ਪੰਥ ਮਨੈ ਧਰਮ ਸੇਤੀ ਸੰਬੰਧ ਐਸਾ ਨਾ ਮਨ ਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੇ ਪਾਵੇ ਮੁਖ ਦੁਆਰ ਮੰਨੇ ਪਰਵਾਰ ਐ ਸਾਧਾਨ ਮੰਨੇ ਤਰੇ ਤਾਰੇ ਗੁਰ ਸਿੱਖ ਮੰਨੇ ਨਾਨਕ ਭਵੇ ਨਾ ਭਿਖ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਜ ਪਰਵਾਨ ਪੰਜ ਪਰਦਾਨ ਪੰਚੇ ਪਾਵੇ ਦਰਘੇ ਮਾਨ ਪੰਚੇ ਸੋਹੇ ਦਰ ਰਾਜਾਨ ਪੰਚਾਕਾ ਗੁਰ ਏਕ ਧਿਆਨ ਜੇ ਕੋ ਕਹਿ ਕਰ ਵਿਚਾਰ ਕਰਤ ਕੇ ਕਰਨੇ ਨਹੀ ਸੁਮਾਰ ਤੋਲ ਧਰਮ ਦੇ ਆਕਾਪੂਤ ਸੰਤੋਖ ਥਾਪ ਰਖਿਆ ਜਿਨ ਸੂਤ ਜੇ ਕੋ 부ਝੈ ਹੋਵੇ ਸਚਿਆਰ ਧਵ ਲੈ ਉਪਰ ਕੇ ਤਾਂ ਭਾਰ ਧਰਤੀ ਹੋਰ ਪਰੇ ਹੋਰ ਹੋਰ तिस्ते पार तले कवन जोर जी जात रंगा के नाप सब ना लिखया बुड़ी कलाम एहो लेखा लिख जाने कोई लेखा लिखया केता होय केता तान सवाल हो रूप केती दात जाने कौन कूत की तपसाओ एको कवाओ तिस्ते हुए लख दरियाओ कुदरत कवन कहा विचार ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਪਾਉ ਅਸੰਖ ਪੂਜਾ ਅਸੰਖ ਤਪ ਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਅਸੰਖ ਸੂਰਮੋ ਪਖਸਾਰ ਅਸੰਖ ਮੋਨ ਲੇਵ ਲਾਏ ਤਾਰ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੋ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧਖੋਰ ਅਸੰਖ ਚੋਰ ਹਰਾਮਖੋਰ ਅਸੰਖ ਅਮਰ ਕਰ ਜਾਹੇ ਜੋ ਅਸੰਖਲ ਵੱਡ ਹੱਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੂੜਿਆਰ ਕੂੜੇ ਫੇਰਾਹੇ ਅਸੰਖ ਮਲੇਸ਼ ਮਲ ਪਾਖਾਹੇ ਅਸੰਖ ਦਿੰਦਕ ਸਿਰ ਕਰਹਿ ਪਾਰ ਨਾਨਕ ਨੀਚ ਕਹੈ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਵੇ ਅਸੰਖ ਥਾ ਅਗੰਮ ਅਗੰਮ ਅਸੰਖ ਲੋਇ ਅਸੰਖ ਕਹਿ ਸਿਰ ਭਾਰ ਹੋਇ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਗਾ अखरी लिखण बोलण बाण अखरा सिर संजोग वखा जिने है लिखे ते सिर नाहे फुरमाए तेव तेव पाहे जे नाओ ता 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 ना नावै नाही कोथाओ कुदरत कवन कहा जावा एक बार, जो तुद एकवा साई पलिकार ਤੂ ਸਦਾ ਸਲਾਮਤ ਨਿਰੰਕਾਰ ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰ ਸਿਖੇ ਮੂਤ ਪਲੀਤੀ ਕੱਪੜ ਹੋਏ ਤੇ ਸਾਪੂਣ ਲਈਏ ਉਹ ਤੋਏ ਭਰੀਏ ਮਤ ਪਾਪਾ ਕੈ ਸੰਗ ਉਹ ਤੋ ਪਹਿ ਨਾ ਵੈ ਕੈ ਰੰਗ ਪੁੰਨੀ ਪਾਪੀ ਆਖਣ ਨਾਹੀ ਕਰ ਕਰ ਕਰਣਾ ਲਿਖ ਲੈ ਜਾਹੁ ਆਪੇ ਬੀਜ ਆਪੇ ਹੀ ਖਾਹੁ ਨਾਨਕ ਹੁਕਮੀ ਆਵੋ ਜਾਹੁ ਤੀਰਥ ਤਪ ਦਇਆ ਦਤਦਾਨ ਜੇ ਕੋ ਪਾਵੈ ਤਿਲ ਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰ ਕਤ ਤੀਰਥ ਮਲ ਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਈ ਬਿਣ ਗੁਣ ਕੀਤੇ ਭਗਤ ਨਾ ਹੋਏ ਸੁਅਸਤ ਆਤਿ ਬਾਣੀ ਪਰਮਾਉ ਸਤ ਸੁਹਾਣ ਸਦਾ ਮਨ ਚਾਉ ਕਵਣ ਸੋ ਵੇਲਾ ਵਖਤ ਕਵਣ ਕਵਣ ਥਿਤ ਕਵਣ ਬਾਤ ਕਵਣ ਸੇ ਰੁੱਤੀ ਮਾਹੋ ਕਵਣ ਜਿਤ ਹੋਆ ਆਕਾਰ ਵੇਲ ਨਾ ਪਾਇਆ ਪੰਡਤੀ ਜੇ ਹੋ ਵੈਲੇਖ ਪੁਰਾਨ ਵਖਤ ਨਾ ਪਾਇਓ ਕਾ ਦਿਆ جے لکھن لکھ قران تثت وار نہ جوگی جانے رت مહોنا کوئی جا کر تا سر ٹھیکو ساجے ਆپے جانے سوئی کیو کرے ਆکھا کھیو سالا ہی کیوں ورنی کیو جانا নানک ਆਖਣ سب کو ਆکھ ہے اک دو اک سਿਆਣਾ ਵੱਟਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੈ ਅਗੈ ਗਿਆ ਨਾ ਸੋ ਹੈ ਪਾਤਾਲਾ ਪਤਾ ਲਖ ਆਕਾਸ ਆਗਾ ਓੜਕ ਓੜਕ ਭਾਲ ਥਕੇ ਵੇਦ ਕਹਿਨ ਇੱਕ ਬਾਤ ਸਹਿਸ ਅਠਾਰਹ ਕਹਿਨ ਕਤੇ ਬਾ ਅਸਲੂ ਇੱਕ ਤਾਤ ਲੇਖਾ ਹੋਏ ਤਾਂ ਲਿਖਿਆ ਲੇਖੇ ਹੋਏ ਵਿਨਾਸ਼ ਨਾਨਕ ਵਟਾ ਆਖੀ ਹੈ ਆਪੇ ਜਾਣਿਆ ਸਾਲਾ ਹੀ ਸਾਲਾ ਹੈ ਇਤੇ ਸੁਰਤ ਨਾ ਪਾਇਆ ਨਦੀਆ ਅਤੈ ਵਹ ਪਭੈ ਸਮੁੰਦ ਨ ਜਾਣੀਏ ਸਮੁੰਦ ਸਹ ਸੁਲਤਾਨ

अन्त न जा पारावार अन्त कारण के बलाहि ताके अंत न पाए जाहे एहो अंत न जाने कोई बहुता कही है बहुता होय वड्डा साहिब ऊंचा थाओ ऊचे ऊपर ऊंचा नाओ एवड वड होवै होवे कोई तिस ऊचे कौ जाने सोय जेवड आप जाने आप आप नानक नदरी करमी दा बहुता कर्म लिखिया ना जाए, बड़ा दाता तिल न तमाय केते मंगे जोदे अपार केते अगणत नहीं विचार केते खप तुठे बेकार केते ले मुकर पाहे केते मूरख खाही खाहे बंद खलासी पाने होए होर आख न सकै कोई ਜੇ ਕੋ ਖਾਇਕ ਆਖਣ ਪਾਏ ਉਹ ਜਾਣੈ ਜੇਤੀਆ ਮੋਹੇ ਖਾਇ ਆਪੇ ਜਾਣੈ ਆਪੇ ਦੇ ਆਖੇ ਸੇ ਭੇਕੇਈ ਕੇ ਜਿਸਨੋ ਬਖਸ਼ੇ ਸਿਫ ਸਾਲਾ ਨਾਨਕ ਪਾਤਸ਼ਾਹੀ ਪਾਤਸ਼ਾਹੋ અમુલ ગુણ્યા અમુલ વાપાર અમુલ વાપારી અમુલ પંઢાર અમુલ આભે અમુલ લે જાહે અમુલ પાએ અમુલા સમાહે અમુલ ધર્મ્યા અમુલ દીબાણ અમુલ તુલ્યા અમુલ પરવાણ અમુલ બક્ષીસ અમુલ નિશાન અમુલ કર્મ્યા અમુલ ફરમાન અમુલ અમુલ આખ્યા ના જાય आख आख रहे लेबलाये आखे वेद पाठ पुराण आखे पड़े करे वख्यान आखे आखे इन्द आखे गोपी तय गोविंद। आखे ईश्वर आखे सिद्ध आखे केते कीते बुद्ध आखे दानवे आखे देव। आखे मुन जन सेव। ਕੀਤੇ ਆਖੇ ਆਖਣ ਪਾਹੇ ਕੀਤੇ ਕਹਿ ਕਹਿ ਉਠ ਉਠ ਜਾਹੇ ਇਥੇ ਕੀਤੇ ਹੋਰ ਕਰੇ ਤਾ ਆਖ ਨਾ ਸਕੇ ਕੇਈ ਕੇ ਜੇ ਵੜ ਭਾਵੈ ਤੇ ਵੜ ਹੋਵੇ ਨਾਨਕ ਜਾਣੈ ਸਾਚਾ ਸੋਏ ਜੇ ਕੋ ਆਖੇ ਪੋਲ ਵਿਗਾੜ ਤਾ ਲਖੀਐ ਸਿਰ ਗਾਵਾਰਾ ਗਾਵਾ सोदर के हा सो कर के हा जित बै सर्व समाले वाजे नाद अनेक के असंखा केते वावन हारे केते राग परी सो कहियन केते गावन हारे गावे तुदनो पौण पानी बैसंतर गावे राजा धर्म दुआरे गावे चित गुप्त लिख जाने लिख लिख धर्म विचारे गावे ईश्वर परमा देवी सोहन सदा सवारे गा इन्द बैठे देत आदर नले गावे सिद्ध समाधि अंदर गावन साध विचारे गान जति सती सन्तुोखि गावे वीर करारारारारारारारारारारे गान पण्डित पडन रखि सर जुग जुग वेदा नाले गावे मोहनिया मन मनमोहन सुरगा मच्छ पया गावन रत्न उपाए तेरे अीर्थ नाले गावे जोद महाबल सूरा गाभे खाणी चारे गावे खंड मंडल वर पंडा कर कर रखे तारे से तु गावे जो तुद पावन रत्ते तेरे भगत रसले भोर के ते गावन से मैं चित्त न्यावन नानक क्या क्यािचारे सोई सोई सदा सच साहिब साचा साची नाई है पी होसी जाए न जासी रचना रचाई ਰੰਗੀ ਰੰਗੀ ਪਾਤੀ ਕਰ ਕਰ ਜਿਨ ਸੀ ਮਾਇਆ ਜਿੰਨੇ ਉਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵੜਿਆਈ ਜੋ ਤਿਸ ਭਾਵੇਂ ਸੋਈ ਕਰਸੀ ਹੁਕਮ ਨਾ ਕਰਣਾ ਜਾਈ ਸੋ ਪਾਤਸ਼ਾਹ ਹੋ ਸਾਹ ਪਤ ਸਾਹਿਬ ਨਾਨਕ ਰਹਿਣ ਰਜਾਈ ਮੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੇ ਵਿਪੂਤ ਖਿੰθα ਕਾਲ ਕੁਆਰੀ ਕਾਇਆ ਜੁਗਤ ਡੰਡਾ ਪਰ ਤੀਤ ਆਈ ਪੰਥੀ ਸਗਲ ਜਮਾਤੀ ਮਨ ਚੀਟੈ ਜਗ ਜੀਤ ਆਦੇ ਸਤ ਸਹ ਆਦੇਸ ਆਦੇ ਅਨੀਲ ਅਨਾਦੇ ਅਨਾਹਤ ਜੁਗ ਜੁਗ ਏ ਕੋ ਵੇ ਪਗਤ ਗਿਆਨ ਦਇਆ ਪੰਡਾਰਨ ਘਟ ਘਟ ਬਾਜੇ ਨਾਦ ਆਪ ਨਾਥ ਨਾਥੀ ਸਭ ਜਾ ਕੀ ਰਿਤ ਸਿਦੇ ਅਵਰਾ ਸਾਦ ਸੰਜੋਗ ਵਿਜੋਗ ਦੋਇ ਕਾਰ ਚਲਾ ਭੇ ਲਖੇ ਆਵੇ ਪਾਗ ਆਦੇਸ ਤਸੈ ਆਦੇਸ ਆਦੇ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇ ਇਕ ਕਬਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਪੰਡਾਰੀ ਇਕ ਲਾਏ ਦੀਬਾਨ ਜਿਵ ਤਿਸ ਭਾਵੇ ਤੇ ਵੈ ਚਲਾਵੇ ਜਿਵ ਹੋਵੇ ਫੁਰਮਾਨ ਓਹ ਵੇਖੇ ਓਨਾ ਨਦਰ ਨ ਆਵੇ ਬਹੁਤਾ ਇਹੋ ਵਿਡਾਨ ਆਦੇ ਸਤ ਸਿਆਦੇ ਆਦੇ ਨੀਲੇ ਅਨਾਦੇ ਅਨਾਹਤ ਜੁਗ ਜੁਗ ਏਕੋ ਵੇਸ ਆਸਣ ਲੋਏ ਲੋਏ ਪੰਡਾ ਜੋ ਕਿਛ ਪਾਇਆ ਸੋ ਏਕਾ ਵਾਰ ਕਰ ਕਰ ਵੇਖੈ ਸਿਰ ਜਨਹਾਰ ਨਾਨਕ ਸਚੇ ਕੀ ਸਾਚੀ ਕਾਰ ਆਦੇ ਸਤ ਸਿਆਦੇ ਆ ਦੇ ਨੀਲੇ ਅਨਾਦੇ ਨਾਹਤ ਜੁਗ ਜੁਗੇ ਕੋ ਵੇਸ ਇੱਕ ਦੂਜੀ 5 ਲੱਖ ਹੋਏ ਲੱਖ ਹੋਵੇ ਲੱਖ 20 ਲੱਖ ਲੱਖ ਗੇੜਾ ਆਖੀ ਇਹ ਇੱਕ ਨਾਮ ਜਗ ਦੀਸ ਇਹ ਤੇ ਰਹੇ ਪਤ ਪਵੜੀਆਂ ਚੜੀਏ ਹੋਏ 21 ਸੁਣ ਕੱਲਾ ਆਕਾਸ਼ ਕੀ ਕੀਟਾ ਆਈ ਰੀਸ ਨਾਨਕ ਨਦਰੀ ਪਾਈ ਐ ਕੁੜੀ ਕੁੜਠੀ ਆਖਣ ਚੋਰ ਚਪੈ ਨਹਿ ਚੋਰ ਜੋਰ ਨਾ ਮੰਗਣ ਦੇਣ ਨਾ ਚੋਰ ਜੋਰ ਨਾ ਜੀਵਣ ਮਰਣ ਨਹਿ ਚੋਰ ਜੋਰ ਨਾ ਰਾਜ ਮਾਲ ਮਨ ਸੋਰ ਜੋੜ ਨਾ ਸੁਰਤੀ ਗਿਆਨ ਵਿਚਾਰ ਜੋੜ ਨਾ ਜੁਕਤੀ ਛਟੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਵੇ ਨਾਨਕ ਉੱਤਮ ਨੀਚ ਨਾ ਕੋਵੇ ਆਇ ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮ ਸਾ ਇਸ ਵਿੱਚ ਜੀ ਜੁਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਥੈ ਸੋਹਣ ਪੰਜ ਪਰਵਾਣ ਨਦਰੀ ਕਰਮ ਪਵੈ ਨੀਸਾਣ ਕੱਚ ਪਕਾਈ ਓਥੈ ਪਾਏ ਨਾਨਕ ਗਿਆ ਜਾ ਪਹਿ ਜਾਏ धर्म खंड का ए हो धर्म ज्ञान खंड का आख हो कर्म केते पवन पानी वैसंतर संतर केते कान महेश केते बर में काड़त रूप रंग के वेश केतिया करम भूमि मेर केते केते तू उपदेश केते इन्द चंद सूर केते केते मंडल देश केते सिद्ध बुद्ध नाथ केते केते देवी केते देव दानव मुन केते केते रतन समुंद केतिया खाणी केतिया पाणी केते पात नरंद केतिया सुरति सेवक केते नानक के अंत नयंत ना ज्ञानखंड महज्ञान पर चंड तित्थे नाद बिनोद कोड आनंद शर्मखंड की पानी रूप तित्थे गाढ़त कड़ी है बहुत अनूप ताकी अगल्ला कथिया ना जाहे जे को कह पछै पछताए तित्थे कड़ी है सुरत मत मन बुद्ध तित्थे कड़ी है सुरा सेदा की सुद्ध ਕਰਮਖੰਡ ਕੀ ਬਾਣੀ ਜੋਰ ਤਿੱਥੇ ਹੋਰ ਨਾ ਕੋਈ ਹੋਰ ਤਿੱਥੇ ਜੋਦ ਮਹਾਬਲ ਸੂਰ ਤិន ਮੈਂ ਰਾਮ ਰਹਿਆ ਭਰਪੂਰ ਤਿੱਥੇ ਸੀਤੋ ਸੀਤਾ ਮਹਿਮਾ ਮਾਹੇ ਤਾਂ ਕੇ ਰੂਪ ਨ ਕਥਨੇ ਜਾਹੇ ਨਾ ਉਹ ਮਰਹਿ ਨ ઠાਗੇ ਜਾਹੇ ਜਿਨ ਕੈ ਰਾਮ ਵਸਹਿ ਮਨ ਮਾਹੇ ते भगत वसे केलो करहे आनंद सच्चा मन सोए, सच वस निरंकार कर कर वेख नदर निहा। तिथै खंड मंडल वर पंडित जेको कथै त अंत नयंत तिथै लोलो आका जीव जीव हुकम तवै त विकार देखै विगसै कर विचार नानक कथ न करडा सार जत पहारा तीरज सुनियार आहरण मत वेद हथियार ਪਾਉ ਖਲਾ ਅਗਨ ਤਪਤਾਉ ਭਾਂਡਾ ਭਾਉ ਅੰਮ੍ਰਿਤ ਤਿਤ ਢਾਲ ਘੜੀਏ ਸ਼ਬਦ ਸੱਚੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਲ ਨਾਨਕ ਨਦਰਿ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦਿਵਸ ਰਾਤ ਦੁਇ ਦਾਈ ਦਾ ਆ ਖੇਲੇ ਸਗਲ ਜਗਤ ਚੰਗੀਆਂ ਬੁਰੀਆਂ ਆਇਆ ਬਾਚੈ ਧਰਮ ਹਦੂਰ ਕਰਮੀਆ ਪੋ ਵਾਪਣੀ ਕੇ ਨੇੜੇ ਕੇ ਦੂਰ ਜਿੰਨੀ ਨਾਮ ਤਿਆਆ ਗਏ ਮਸਕਤ ਕਾਲ ਨਾਨਕ ਤੇ ਮੁਖਿਓ ਜਲੇ ਕੀਤੀ ਛੁਟੀ ਨਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ